ਅੱਜ ਦਾ ਆਰਟੀਕਲ ਬਹੁਤ ਸੋਹਣਾ ਲੀਲਨ ਕਾਟਨ ਦਾ ਸੂਟ ਆਏਗਾ, ਫੁੱਲੀ ਫਲੈਜ 5 ਮੀਟਰ ਸੂਟ ਆ ਗਿਆ ਜੇ, ਚੈੱਕ ਕਰੋ। ਡਿਜ਼ਾਈਨਰ ਸੂਟ ਆ ਗਿਆ, ਫੁੱਲੀ ਫਲੈਜ ਲੀਲਨ ਕਾਟਨ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨਾਲ ਆਏਗਾ ਬੜਾ ਪਿਆਰਾ ਲੀਲਨ ਕਾਟਨ ਦਾ ਦੁਪੱਟਾ, ਫੁੱਲੀ ਫਲੈਜ 2.5 ਮੀਟਰ ਲੈਂਥ ਵਾਲਾ, ਠੀਕ ਹੈ ਜੀ। 2.5 ਮੀਟਰ ਲੈਂਥ ਦੇ ਵਿੱਚ ਲੀਲਨ ਕਾਟਨ ਦਾ ਦੁਪੱਟਾ, 2.5 ਮੀਟਰ ਲੈਂਥ ਦੇ ਵਿੱਚ ਲੀਲਨ ਕਾਟਨ ਦੀ ਸ਼ਰਟ, ਘੇਰੇ ਤੇ ਆਏਗਾ ਹੈਂਡ ਵਰਕ, ਬਹੁਤ ਸੋਹਣਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨਿੰਗ ਦੇ ਵਿੱਚ ਡਿਟੇਲਿੰਗ 'ਚ ਕੰਮ ਕੀਤਾ ਹੋਇਆ ਜੇ। ਨਾਲ ਆਏਗੀ ਪਿਓਰ ਮਸਲੀਨ ਕਾਟਨ ਦੀ ਬਾਟਮ, ਠੀਕ ਹੈ ਜੀ, 2.5 ਮੀਟਰ ਇਹ ਵੀ ਬਾਟਮ ਆ ਗਿਆ, ਠੀਕ ਹੈ। ਇਹ ਸੀਗਾ ਕੁਝ ਇਸ ਤਰ੍ਹਾਂ ਦਾ ਸੂਟ, ਬਹੁਤ ਪਿਆਰੀ ਟ੍ਰੈਂਡੀ ਜਿਹੀ ਲੁੱਕ। ਪ੍ਰਾਈਸ ਆਏਗਾ ਬੜਾ ਮਿੱਠਾ ਜਿਹਾ, ਸਿਰਫ 1150 ਰੁਪਏ ਦੀ ਰੇਂਜ ਵਿੱਚ। ਕਲਰ ਦਿਖਾਣੇ ਹੁਣ ਤੁਹਾਨੂੰ ਇਹਦੇ ਵਿੱਚ। ਇਹ ਸੀਗਾ ਟੀਲ, ਸੀ ਗ੍ਰੀਨ ਟਾਈਪ ਕਲਰ ਕਹਿ ਸਕਦੇ ਆ। ਹੁਣ ਨੈਕਸਟ ਜਿਹੜਾ ਇਹਦੇ ਵਿੱਚ ਆ ਗਿਆ ਜੇ ਬਹੁਤ ਸੋਹਣਾ, ਬਹੁਤ ਪਿਆਰਾ, ਉਹ ਆ ਗਿਆ ਜੇ ਅਨੀਅਨ ਕਲਰ, ਜਿਹਨੂੰ ਆਪਾਂ ਪੰਜਾਬੀ ਚ ਪਿਆਜੀ ਕਲਰ ਕਹਿ ਲੈਂਦੇ ਆ, ਠੀਕ ਆ। ਔਰ ਨੈਕਸਟ ਜਿਹੜਾ ਇਹਦੇ ਵਿੱਚ ਕਲਰ ਆ ਗਿਆ ਜੇ, ਉਹ ਉਸ ਤੋਂ ਵੀ ਸੋਹਣਾ ਆ ਗਿਆ ਜੇ ਪਿਸਤਾ ਕਲਰ। ਬਹੁਤ ਸੋਹਣਾ ਘੇਰੇ ਤੇ ਵਰਕ ਕੀਤਾ ਹੋਇਆ ਜੇ। ਗਰਮੀਆਂ ਦੇ ਤੋਹਫੇ ਹੈਗੇ ਜੇ, ਗਰਮੀਆਂ ਦੇ ਡਿਜ਼ਾਈਨਰ ਸੂਟ ਆ, ਪ੍ਰਿੰਟਡ ਸੂਟ ਆ। ਮਤਲਬ ਕਈ ਭੈਣਾਂ ਕਹਿੰਦੀਆਂ ਨੇ ਸਾਨੂੰ ਬਹੁਤਾ ਐਮਬ੍ਰੋਇਡਰੀ ਵਰਕ ਨਹੀਂ ਚਾਹੀਦਾ, ਬਹੁਤਾ ਸਾਨੂੰ ਪੋਸ਼ ਪੋਸ਼ ਨਹੀਂ ਚਾਹੀਦਾ, ਯਾਨੀ ਕਿ ਬਹੁਤਾ ਹੈਵੀ ਵਰਕ ਨਹੀਂ ਚਾਹੀਦਾ। ਸੋ ਉਹਨਾਂ ਵਾਸਤੇ ਇਹ ਹੈਗਾ ਜੇ ਪ੍ਰਿੰਟਡ ਸੂਟ, ਪਲੱਸ ਨਾਲ ਬਹੁਤ ਸੋਹਣਾ ਉੱਤੇ ਨਾਲ ਹੈਂਡ ਵਰਕ ਹੋਇਆ ਹੈ ਜੇ। ਸੋ ਇਹ ਸੀਗਾ ਸੂਟ ਦਾ ਓਵਰਆਲ ਲੁੱਕ। ਕਲਰ ਤੁਸੀਂ ਦੇਖ ਲਿਆ, ਡਿਜ਼ਾਈਨ ਤੁਸੀਂ ਦੇਖ ਲਿਆ। ਅਗਰ ਇਹਦੇ ਵਿੱਚ ਕੁਝ ਵੀ ਤੁਹਾਨੂੰ ਜੱਚਦਾ ਆ ਜਾਂ ਕੋਈ ਡਿਟੇਲਿੰਗ ਚਾਹੀਦੀ ਹੈ, ਨੀਚੇ ਨੰਬਰ ਹਾਈਲਾਈਟ ਹੋ ਰਿਹਾ ਵਾ। ਔਰ ਹਾਂ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹੋਰ ਇਦਾਂ ਦੇ ਨਵੇਂ-ਨਵੇਂ ਸੋਹਣੇ-ਸੋਹਣੇ ਡਿਜ਼ਾਈਨ ਆ ਰਹੇ ਆ। ਮਿਲਦੇ ਆ ਇਦਾਂ ਦੀ ਹੋਰ ਪਿਆਰੀ ਜਿਹੀ ਵੀਡੀਓ ਲੈ ਕੇ ਆਉਂਦੇ ਆ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।